ਲੱਗਦਾ ਸੀ ਜਰਾ ਧਤੀਜਾ ਮੇਰੇ ਵੱਡੇ ਭਰਾ ਦਾ ਨੰਬਰ ਕਿਸ ਤਰ੍ਹਾਂ ਕੀ ਜਾਂਦਾ ਹੈ ਜਾਂਦਾ ਹੈ ਅੰਮ੍ਰਿਤਸਰ ਜਾਂਦਾ ਹੈ ਪੀਟੀ ਕਰਨਾ ਉੱਥੋਂ 4:00 ਵਜੇ ਆ ਗਿਆ ਸਾਨੂੰ ਸਵੇਰੇ ਕਹਿੰਦਾ ਮੈਂ ਜਾਣਾ ਵਾਂ ਨਾਲ ਕੇ ਸਾਡੇ ਨਾਲ ਕੇ ਜਾਣਾ ਹੈ ਆਪਣੇ ਡੈਡੀ ਦੇ ਨਾਲ ਕੇ ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਜਲ ਜਾਂਦਾ ਹੈ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਵਾਰ ਅਮਰ ਸਰੋਂ ਆ ਗਿਆ ਦੋਵੇਂ ਮੁੰਡੇ ਕੋਈ ਹੋਰ ਜਾਂਦਾ ਸੀ ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫਰੇਗੜ ਚ ਲੱਗ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਉਹ ਟੰਟ ਮੋਟਾ ਉੱਲੇ ਆ ਕੇ ਵਟਾ ਕੇ ਮੁੰਡੇ ਨਾਲ ਚੱਲ ਗਿਆ 9:00 ਤੋਂ 9:00 ਵਜੇ ਸਾਨੂੰ ਫੋਨ ਆਇਆ ਰਾਤੀ ਰਾਤੀ ਇਹ ਕਿਹੜੇ ਪਿੰਡ ਜਾਂਦੇ ਆ ਜਾਣਾ ਇਹਨੇ ਬੱਲੀ ਅੱਛਾ ਬੱਲ ਬੱਲ ਕਰਾਂ ਹਾਂਜੀ ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਫੋਨ ਹਾਨੂੰ ਆਇਆ ਇਹਦੀ ਮੰਮੀ ਨੂੰ ਇਹਦੇ ਫੋਨ ਤੇ ਫੋਨ ਕੀਤਾ ਕਿਸੇ ਨੇ ਇਹ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਿਹਾ ਬੇਟਾ ਮੇਰਾ ਅੰਨੇ ਵੀ ਟ੍ਰੈਕ ਐਕਸੀਡੈਂਟ ਹੋ ਗਿਆ ਵਾ ਇਹਦਾ ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਤੜਕ ਮੁੜਦੀ ਹੈ ਉੱਥੇ ਥਾਰ ਗੱਡੀ ਚ ਵੱਜਾ ਇਹਨਾਂ ਦਾ ਵਾਦਵਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਦਾ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ ਬੜੀ ਬੜੀ ਮੋਟਰਸਾਈਕਲ ਦੇ ਅੱਗੇ ਅੱਗ ਲੱਗੀ ਮੋਟਰ ਨੂੰ ਉਹ ਲੋਕ ਮਿੱਟੀ ਮੁੱਟੀ ਪਾ ਕੇ ਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ ਫੇਰ ਡੇਗ ਪਿਆਸ ਦੇ ਲੋਕਾਂ ਚੁੱਕਿਆ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਲਈ ਗੱਡੀ ਤੇ ਉੱਥੇ ਹੀ ਮੁੜ ਕੇ ਜਿੰਨੇ ਜਨੂ ਅਸੀਂ ਗਏ ਆ ਸਾਡੇ ਜਾਂਦਿਆਂ ਨੂੰ ਤੇ ਖਤਮ ਹੋ ਗਈ ਹਸਪੀਟਲ ਨੀਲ ਕੰਠਾ ਹਸਪੀਟਲ ਇਹਦੇ ਬਾਹਰ ਹੀ ਅੰਦਰ ਤੇ ਨਹੀਂ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਜਾਂਦਿਆਂ ਦੇ ਬਾਹਰ ਹੀ ਅੰਦਰ ਨਹੀਂ ਸਰ ਗੱਡੀ ਵਾਲੇ ਕਹੋ ਹਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣ ਪਛਾਤੇ ਹੀ ਥਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਬੰਦੇ ਆ ਉਸੋਂ ਦੇ ਜਾਂਦਾ ਹੀ ਪੀਟੀ ਦੀ ਤਰੀਕ ਪੀਟੀ ਦੀ ਕਰਦਾ ਹੀ ਥੋੜਾ ਪੜ੍ਹਾਈ ਤੇ ਵੀ ਕਰੀ ਤੇ ਆਂਦਾ ਮੈਂ ਇਹ ਥੋੜਾ ਕਹਾਵਾ ਲਹਿਰ ਦਾ 10ਵੀਂ ਕੀਤੀ ਉਹ ਤਰ੍ਹਾਂ ਦੇ ਉਹ ਰਿਜ਼ਲਟ ਆ ਕਹਿੰਦਾ ਮੈਂ ਪੀਟੀ ਕਰਨੀ ਆ ਮੈਂ ਹਜੇ ਤੇ ਟੈਂ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸੁਮਾ ਹੀ ਹੋਣੀ ਆ ਮੈਂ ਸਾਲ ਚ ਮਾ ਹੀ ਕਰਨੀ ਆ ਇਹ ਆਖਿਆ ਕਰ ਲਾ 10 ਦਿਨ ਪਹਿਲਾਂ ਰਿਜ਼ਲਟ ਆਇਆ ਦੱਸ 10 ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਹੁਣ ਕਿੱਥੇ ਪੜਦਾ ਸੀ ਨਾ ਪਲੱਸ 1 ਇਹ ਫਿਰ ਪਉਣਾ ਸੀ ਗੋਲਡਨ 뷰 ਪੜਦਾ ਸੀ ਅੱਗੇ ਵੀ ਅੱਛਾ ਅੱਛਾ ਦਾਖਲਾ ਲੈਣਾ ਸੀ ਹਾਂ ਜੀ ਪਲੱਸ 1 ਚ ਦਾਖਲਾ ਲੈਣਾ ਸੀ ਅਜੇ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸ਼ਰਨਜੀਤ ਸਿੰਘ ਪੰਚਸੰਗਾਇ ਤੋਂ ਜਿਹੜੀ ਇਹ ਦੁੱਖदाई ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਖਾਂਦੇ ਪੀਂਦੇ ਇਕੱਠੇ ਰਹੇ ਸੀ ਜਰਾ ਕਿ ਅੰਮ੍ਰਿਤਸਰ ਜਾ ਰਿਹਾ ਸੀ ਤਾਂ ਤੇ ਰਸਤੇ ਵਿੱਚ ਸੋਈਆਂ ਲੱਗੇ ਤਾਂ ਕੋਈ ਥਾਰ ਗੱਡੀ ਆਉਣੀ ਹੈ ਤਾਂ ਉਹਨਾਂ ਦੇਖਿਆ ਨਹੀਂ ਆ ਚਲੋ ਤੇ ਜੀ ਗੱਡੀ ਤੇ ਦਾ ਜਿਹੜਾ ਕਿ ਤੁਸੀਂ ਜਾਣ ਤੋਂ ਅੱਤੋਂ ਬੈਠਾ ਵਿਚਾਰਾ ਸਾਡਾ ਛੋਟਾ ਵੀਰ ਖਾਰ ਵਾਲੇ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਉੱਥੇ ਲੱਗੀ ਜਾਣੇ ਲੱਗੀ ਆ ਰੀਪੇ ਖਾਣੇ ਲੱਗੀ ਆ ਖਾਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਗਾ ਸਦਮਾ ਆ ਗਿਆ ਆਕੇ ਦਸਰੀ ਪਾਸ ਆ ਦਸਰੀ ਪਾਸ ਕਰਕੇ ਜੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਆਂਦਾ ਸੀ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੇਟੀ ਕਰਨੀ ਆਂ ਆਹ ਮੈਂ ਇਸ ਸਾਲ ਨੂੰ ਮੈਂ ਸੈੱਟ ਹੋਣਾ ਮਾ ਮੇਰੀ ਸਟੱਡੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਉਹ ਰਸਤੇ ਸੀ ਪਉਂਚ ਚਾਲੂ ਦੇ ਲੈ ਕੇ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਹਾ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਵੱਲ ਉਹਨਾਂ ਦੇ ਪੁੱਤਰਾ ਹੈ ਇਹਦਾ ਚਾਚਾ ਦੋਤਾ ਉਥੇ ਉਹਨਾਂ ਨੇ ਬੁਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਲੈਣੇ ਆ ਕਿੱਥੇ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਹੁੰਚ ਨਹੀਂ ਪਾਇਆ ਹਾਂਜੀ ਉਹ ਵੀ ਨਾਲ ਹੀ ਉਥੇ ਬੜੇ ਗਏ ਨੇ ਵੀ ਚੱਲਣ ਦੀ ਹੈ ਕਾਰਵਾਈ जी भाजी मेरा पिंड तो मेरे नानके ना, मेरा भतीजा लगता है अमृतसर पढ़ा है अमृतसर पढ़ा पढ़ रस्ते ते ते थार कार वाले नशा नुशा किया हो सकता है ज्यादा स्पीड ही तो एक्सीडेंट होके मौके से डैथ हो गई है कल्थ हुई है अमृतसर ने पोस्टमार्टम वास्ते हैं हम मालिक जो मंजूर ही ਉਹੋ ਚੰਗਾ ਲੱਗਦਾ ਉਹੋ ਹੀ ਹੋਣਾ ਪਰ ਬਹੁਤ ਮਾੜੀ ਗੱਲ ਹੋਈ ਹੈ ਚੰਗਾ ਨਹੀਂ ਹੋਇਆ ਜੋ ਮਾਲਕ ਨੂੰ ਮਨਜ਼ੂਰ ਹੀ ਹੋਵੇ ਹੋਣਾ